ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਲੁਧਿਆਣੇ ਜ਼ਿਲ੍ਹੇ ਦਾ ਮਾਣਮੱਤਾ ਨਗਰ, ਪਿੰਡ ਬੋਪਾਰਾਏ ਕਲਾਂ, ਜਗਰਾਉਂ ਦੇ ਬਿਲਕੁਲ ਨੇੜੇ ਜੇ ਕਰਕੇ ਵਸਿਆ ਹੋਇਆ ਨਗਰ ਮਿੱਤਰੋ। ਤੇ ਬੋਪਾਰਾਏ ਕਲਾਂ ਦੇ ਵਿੱਚ ਪਿੰਡ ਦੇ ਵਿੱਚ ਜਸਪ੍ਰੀਤ ਬਾਈ ਦੇ ਘਰੇ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ। ਵਪਾਰ ਦਾ ਬਾਈ ਦਾ ਕੰਮ ਆ ਤੇ ਟੌਪ ਦੇ ਨਗੀਨੇ ਇਸ ਟਾਈਮ ਬਾਈ ਦੇ ਕੋਲੇ ਅਵੇਲੇਬਲ ਆ ਮਿੱਤਰੋ। ਜਾਨਵਰ ਤੁਹਾਨੂੰ ਵਿਖਾਉਣੇ ਆ ਬਾਕਮਾਲ, ਜਿਨ੍ਹਾਂ ਦੇ ਵਿੱਚੋਂ ਇੱਕ ਮੈਂਹ ਨੇ ਹੁਣੇ ਹਜੇ ਬੱਚੇ ਨੂੰ ਜਨਮ ਦਿੱਤਾ, ਕੁਝ ਟਾਈਮ ਬਾਕੀ ਹੋਇਆ ਸੂਈ ਨੂੰ। ਇੱਕ ਥੋੜੀ ਜਿਹੀ ਉੱਚੇ ਬੱਚੇ ਦੇ ਵਿੱਚ ਮੈਂਹ ਬਾਕਮਾਲ ਦੁੱਧ ਤੇ ਚੱਲਦੀ, ਬੜੀ ਤਿਆਰੀ ਜ਼ਬਰਦਸਤ ਦੇ ਵਿੱਚ। ਇੱਕ ਜਰਸੀ ਵੈੜ ਮਿੱਤਰੋ ਦਿਖਾਊਂਗਾ ਤੁਹਾਨੂੰ ਤਿਆਰ ਦੁੱਧ ਵਾਲੀ, ਇੱਕ ਪਹਿਲਾ ਸੂਆ ਗੱਬਣ ਝੋਟੀ ਤਿਆਰ ਦਿਖਾਊਂਗਾ। ਟੋਟਲ ਜਾਨਵਰ ਵੀਡੀਓ ਦੇ ਵਿੱਚ ਚਾਰ ਹੋਣਗੇ, ਚਾਰਾਂ ਦੀ ਜਾਣਕਾਰੀ ਲੈਂਦੇ ਹੋਏ ਮਿਲਦੇ ਆ ਬਾਈ ਨੂੰ, ਜਸਪ੍ਰੀਤ ਦੇ ਨਾਲ ਕਰਦੇ ਆਪਾਂ ਮੁਲਾਕਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਮਹਾਰਾਜ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਬਾਈ ਜੀ, ਸਭ ਠੀਕ ਆ ਜੀ।
ਸਿਹਤਾਂ ਦੇ ਪਰਿਵਾਰ ਜੀ? ਚਲੋ ਸ਼ੁਕਰ ਹੈ ਜੀ। ਅੱਛਾ ਬਾਈ, ਪਿੰਡ ਦਾ ਨਾਮ ਤਾਂ ਦੱਸਤਾ ਬੋਪਾਰਾਏ ਕਲਾਂ ਹਨਾ ਜੀ, ਆਪਣੀ ਸੜਕ ਕਿਹੜੀ ਤੇ ਘਰ ਆ ਗਿਆ ਇਹ?
ਹਾਂਜੀ, ਇਹ ਆਪਣੇ ਸੁਧਾਰ ਵਾਲੀ ਸੜਕ 'ਤੇ ਆ ਜਾਂਦਾ ਜੀ, ਸੱਚਖੰਡ ਗੁਰਦੁਆਰਾ ਨੇੜੇ ਪੈ ਜਾਂਦਾ ਆਪਾਂ ਨੂੰ।
ਠੀਕ ਹੈ ਜੀ, ਸੁਧਾਰ ਵਾਲੀ ਸੜਕ ਤੇ ਸੱਚਖੰਡ ਗੁਰਦੁਆਰਾ ਨੇੜੇ ਪੈ ਜਾਂਦਾ।
ਹਾਂਜੀ ਹਾਂਜੀ
ਠੀਕ ਹੈ ਜੀ। ਅੱਛਾ ਜੀ, ਮੈਂ ਚਾਰ ਜਾਨਵਰ ਆਪਣੇ ਕੋਲੇ ਹਨਾ, ਪਹਿਲੇ ਨੰਬਰ ਤੇ ਆਪਾਂ ਵੱਡੀ ਮੈਂਹ ਤੋਂ ਹੀ ਸ਼ੁਰੂਆਤ ਕਰ ਲਈਏ, ਇਹਦੀ ਕੀ ਡਿਟੇਲ ਆ ਜੀ?
ਹਾਂਜੀ। ਇਹ ਆਪਣੇ ਦੂਜਾ ਸੂਆ ਜੀ ਇਹਦਾ, ਸੋਲਾਂ ਕਿੱਲੋ ਕੰਡਾ ਲਾ ਕੇ ਦੇਵਾਂਗੇ, ਉਹ ਕੰਡਾ ਪਿਆ, ਵੀਡੀਓ ਦਿਖਾ ਦਿਓ।
ਜੀ ਆਹ ਕੰਡਾ ਵਿਖਾ ਦਈਏ ਮਿੱਤਰੋ, ਕੋਈ ਕਹਿਣ ਵਾਲਾ ਨਹੀਂ ਹੋਊਗਾ।
ਹਾਂ,
ਜਦੋਂ ਆ ਲਾਲ ਅੱਖਰਾਂ ਦੇ ਵਿੱਚ ਤੁਹਾਨੂੰ ਅੱਠ ਕਿਲੋ ਡੰਗ ਦਾ ਲਿਖਿਆ ਮਿਲ ਜੂਗਾ, ਉਦੋਂ ਤੁਹਾਨੂੰ ਮਿਲੂਗਾ। ਕੋਈ ਇੱਕ ਤਾਂ ਹੁੰਦਾ ਵੀ ਕਹਿਤਾ ਤੇ ਇੱਕ ਹੁੰਦਾ ਚਵਾਤਾ, ਇੱਕ ਹੁੰਦਾ ਦਿਖਾਤਾ। ਕਹਿਣ ਤੇ ਦਿਖਾਉਣ ਤੇ ਚਵਾਉਣ ਦੇ ਵਿੱਚ ਬੜਾ ਅੰਤਰ ਹੁੰਦਾ ਮਿੱਤਰੋ। ਇਹ ਚਵਾ ਕੇ ਕੰਡੇ ਤੇ ਮਨਾ ਕੇ ਐਨ ਜਿਹੜਾ ਡੈਰੀ ਤੋਂ ਪੈਸੇ ਲਿਆਉਂਦੀ ਉਹ ਦੁੱਧ ਤੁਹਾਨੂੰ ਵਿਖਾਇਆ ਜਾਊਗਾ ਇੱਥੇ ਮਿੱਤਰੋ।
ਜੇ ਲੀ ਲੀਟਰਾਂ 'ਚ ਲੈਣਾ ਫਿਰ ਤਾਂ ਵੀਹ ਲੀਟਰ ਹੀ ਆ ਜੀ।
ਕੰਡਾ ਬਾਈਆਂ ਦਾ ਕੋਲੇ ਆ। ਠੀਕ ਹੈ ਜੀ ਮਹਾਰਾਜ, ਤਿਆਰੀ ਤੁਰੀ ਬੜੀ ਚੰਗੀ ਹੈ ਮੈਂਹ ਦੀ ਹਨਾ ਜੀ।
ਹਾਂ ਹਾਂਜੀ।
ਝੋਟੀ ਬਸ ਸੀਮਨ ਸੂਮਨ ਦੀ ਕੋਈ ਡਿਟੇਲ ਮਿਲੀ ਇਹਦੀ ਕਿ ਨਹੀਂ ਜੀ?
ਨਹੀਂ ਜੀ, ਹਾਂ,
ਕੋਈ? ਠੀਕ ਹੈ ਜੀ। ਕਿੰਨੇ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਸੂਈ ਨੂੰ ਇਹਨੂੰ ਮਹੀਨੇ ਤੋਂ ਉੱਪਰ ਹੀ ਹੋ ਗਿਆ ਜੀ।
ਠੀਕ, ਕੱਟਾ ਮਗਰ ਕੇ ਕੱਟੀ?
ਹਾਂਜੀ, ਮਗਰ ਕੱਟਾ ਜੀ ਇਹ।
ਮਗਰ ਕੱਟਾ ਆ ਗਿਆ।
ਹਾਂਜੀ,
ਅੱਛਾ ਜਸਪ੍ਰੀਤ ਬਾਈ, ਚੋਣ ਚਣ ਕਿਵੇਂ ਲੱਗਾ?
ਪੂਰਾ ਪੂਰਾ ਜੀ, ਮੋਗੇ ਵਰਗੇ ਪੋਲੀ।
ਓਕੇ ਹੈ ਜੀ, ਠੀਕ ਹੈ। ਕੀ ਕਿੰਨੇ ਦੀ ਦੇ ਦਈਏ, ਕੀ ਕਰਦੀ ਹੈ ਰੇਟ?
ਹਾਂ, ਇਹ ਕਰ ਲਾਂਗੇ ਜੀ।
ਠੀਕ ਹੈ, ਠੀਕ।
ਹਾਂ
ਕੱਢਿਓ ਬਾਹਰੋਂ, ਤੋਰਿਓ ਮਾੜਾ ਜਿਹਾ, ਖੋਲਿਓ ਇਹਨੂੰ ਜੀ। ਲੈ ਵੀ ਮਿੱਤਰੋ, ਇਹਦਾ ਰੇਟ ਬਾਈ ਹੁਣੀ ਤੁਹਾਡੇ ਨਾਲ ਜਦੋਂ ਤੁਸੀਂ ਕਾਲ ਕਰੋਗੇ ਉਦੋਂ ਤੈਅ ਹੋਊਗਾ, ਕਿਉਂਕਿ ਬਾਈ ਚੰਗੀ ਮੈਂਹ ਆ, ਬਰੀਡਰ ਮੈਂਹ ਆ, ਟੌਪ ਦੀ ਮੈਂਹ ਆ, ਟੌਪ ਦਾ ਮੈਂਹ ਦਾ ਘਰਾਣਾ ਵਾ, ਟੌਪ ਤੋਂ ਮੈਂਹ ਨੂੰ ਨਾਨ ਨਕਸ਼ ਲੱਗੇ ਹੋਇਆ ਪ੍ਰਮਾਤਮਾ ਦੇ ਵੱਲੋਂ।
ਹਾਂ
ਬਾਕਮਾਲ ਬਾਡੀ ਸਟਰਕਚਰ ਦੇ ਵਿੱਚ ਉੱਚੀ ਲੰਮੀ ਮੈਂਹ, ਜਿਵੇਂ ਹਰਿਆਣੇ ਦੀਆਂ ਮਹੀਆਂ ਦਾ ਭੁਲੇਖਾ ਪਾਉਂਦੀ ਉਹ ਮੈਂਹ ਆ ਕਰਮਾਂ ਵਾਲੀ ਮਿੱਤਰੋ। ਦੇਖੋ ਹਾਂ, ਮੇਲਿਆਂ ਦੇ ਵਿੱਚ ਮਿਲਕ ਬਿਊਟੀ ਦੇ ਵਿੱਚ ਜਾ ਕੇ ਲੜਨ ਵਾਲੀ, ਖੜਨ ਵਾਲੀ। ਲਿਓ ਜੀ, ਲੰਬਾਈ ਚੜਾਈ ਲੇਵੇ ਦੀ ਬਾਕਮਾਲ ਬਣਤਰ ਦੇ ਵਿੱਚ ਮੈਂਹ ਆ। ਰੂਹ ਖੁਸ਼ ਹੁੰਦੀ ਆ ਜਦੋਂ ਪੰਜਾਬ ਦੇ ਵਿੱਚ ਅਜਿਹੀਆਂ ਮਈਆਂ ਮੱਥੇ ਲੱਗਦੀਆਂ, ਫਿਲਮਾਉਣ ਦਾ ਦਿਖਾਉਣ ਦਾ ਆਨੰਦ ਹੀ ਕੁਝ ਹੋਰ ਹੁੰਦਾ ਮਿੱਤਰੋ। ਇਹਨੂੰ ਆਨੰਦ ਹੀ ਕੁਝ ਹੋਰ ਆਇਆ ਵੀਡੀਓ ਫਿਲਮਾਉਣ ਦਾ। ਲੈ ਵੀ ਪੁੱਤ, ਕੈਮਰੇ ਦੀ ਅੱਖ ਤੇਜ਼ ਕਰਦੇ ਇਹਦੇ ਲੇਵੇ ਤੇ ਕਰਾਂ ਦੀ, ਐਨ ਕੱਲੀ ਕੱਲੀ ਬਰੀਕੀ ਇਹਦੇ ਲੇਵੇ ਦੀ ਲੋਕਾਂ ਦੇ ਦਰਸ਼ਕਾਂ ਵੀਰਾਂ ਦੇ ਜਿਹੜਾ ਸਾਹਮਣੇ ਲਿਆਦੇ ਵੀ ਮੈਂ ਖਰੀਦਣ ਦੇ ਵਿੱਚ ਕੋਈ ਦਿੱਕਤ ਨਾ ਆਵੇ। ਬਰੀਡਰ ਮੈਂ ਆ, ਬਰੀਡਰ ਮੈਂ ਕਿਉਂ ਕਿਹਾ? ਕਿਉਂਕਿ ਮਿਲਕ ਬਿਊਟੀ ਦੇ ਵਿੱਚ ਜੇ ਕਿਤੇ ਚਲੀ ਜਾਵੇ ਕਰਮ ਵਾਲੀ, ਮੇਰੇ ਹਿਸਾਬ ਦੇ ਨਾਲ ਪਹਿਲਾ ਦੂਜਾ ਨੰਬਰ ਇਹਦਾ ਕਿਤੇ ਨਹੀਂ ਗਿਆ, ਕਿਉਂਕਿ ਇਹਦੇ ਟਿਕਾਣਾ ਬੜਾ ਚੰਗਾ, ਇਹਨੂੰ ਘਰਾਣਾ ਬੜਾ ਚੰਗਾ ਲੱਗਾ ਹੋਇਆ, ਮਗਰ ਇਹਦੇ ਕੱਟਾ ਵਾ ਮਿੱਤਰੋ। ਤੇ ਆਹ ਦੋ ਨੰਬਰ ਤੇ ਮੈਂ ਜਿਹੜੀ ਬਾਈ ਜਸਪ੍ਰੀਤ ਬਾਈ, ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਹਾਂਜੀ ਬਾਈ ਜੀ। ਇਹ ਸੂਈ ਆ ਵਾ, ਇਹਨੂੰ ਘੰਟਾ ਕੀ ਹੋਇਆ ਸੂਈ ਨੂੰ ਜੀ, ਜੇਰ ਹਲੇ ਪੈਣੀ ਆ।
ਜੇ ਤਾਂ ਹਜੇ ਹਾਂਜੀ ਠੀਕ ਹੈ ਜੀ।
ਹਾਂਜੀ।
ਅੱਛਾ, ਚ ਬੜਾ ਬੱਚਾ ਕੱਟੀ ਦੇਗੀ ਕਿ ਕੱਟਾ ਜੀ?
ਇਹ ਕੱਟਾ ਜੀ ਇਹਦੇ ਮਗਰ।
ਕੱਟਾ ਦੇਗੀ।
ਹਾਂਜੀ ਹਾਂਜੀ, ਚੋਣ ਚੋਣ ਬਹੁਤ, ਕਿਉਂਕਿ ਚੱਪਣ ਤੋਂ ਪਤਾ ਲੱਗ ਜਾਂਦਾ ਨਾ ਆਪਾਂ ਨੂੰ।
ਤਿਆਰੀ ਤੁਰੀ ਇਹਨੇ ਵੀ ਬੜੀ ਚੰਗੀ ਕੀਤੀ ਹੈ ਨਾ ਜੀ। ਹਾਂਜੀ।
ਹਾਂਜੀ।
ਅੱਛਾ, ਇੱਕ ਗੱਲ ਹੋਰ ਆ, ਇਹਦਾ ਦੁੱਧ ਦਾ ਰਿਕਾਰਡ ਕੀ ਮਿਲਿਆ ਵਾ ਜੀ?
ਦੁੱਧ ਯਾਨੀ ਕਿ ਉਹਨਾਂ ਨੇ ਪਲੂਣ ਦਾ ਕਿਹਾ, ਹੁਣ ਇਹ ਵੀ ਦੂਜਾ ਹੀ ਸੂਣੀ ਆ, ਸੂਈ ਆ ਇਹ, ਯਾਨੀ ਕਿ ਬਾਰਾਂ ਕਿੱਲੋ ਯਾਨੀ ਕਿ ਪਲੂਣ ਦਾ ਚੋਇਆ ਹੋਇਆ ਜੀ।
ਜੀ ਜੀ ਚੌਦਾਂ ਪੰਦਰਾਂ ਖੁੱਲਾ ਦੁੱਧ ਦੇ ਜੂਗੀ।
ਆਰਾਮ ਨਾਲ, ਆਰਾਮ ਨਾਲ ਜੀ, ਕਿਉਂਕਿ ਮੈਂ
ਤੁਹਾਡੇ ਇਲਾਕੇ ਦੀਆਂ ਵੈਸੇ ਵੀ ਮਈਆਂ ਦੁੱਧੋਂ ਖਰੀਆਂ ਹੀ ਆ।
ਹਾਂਜੀ ਹਾਂਜੀ ਹਾਂ ਹਾਂਜੀ
ਹੂੰ, ਕਿਉਂਕਿ ਤੁਸੀਂ ਸ਼ੁਰੂ ਤੋਂ ਹੀ ਜੁੜੇ ਹੋਏ ਚੰਗੇ ਜਾਨਵਰਾਂ ਦੇ ਨਾਲ। ਠੀਕ ਆ। ਅੱਛਾ, ਇਹਦੇ ਮਗਰ ਆ ਗਿਆ ਕੱਟਾ, ਹਨਾ ਜੀ?
ਹਾਂਜੀ।
ਠੀਕ ਹੈ। ਚੋਣ ਚਾਣ ਮੈਂ ਥੱਲੋਂ ਪਾਸ ਪੂਸ ਕਰਤੀ, ਓਕੇ,
ਪੂਰੀ ਪੂਰੀ ਜੀ, ਮੋਗੇ ਵਰਗੀ ਚਵਾਈ ਹੋ, ਕਿਉਂਕਿ ਪਤਾ ਲੱਗ ਜਾਂਦਾ ਚੱਪਣ ਤੋਂ। ਹਾਂਜੀ।
ਬਸ ਠੀਕ ਹੈ ਜੀ। ਕਿਆ ਬਾਤ। ਹਾਂ, ਨਹੀਂ ਲੈਂਦੇ ਬਾਈ, ਇਹ ਤਾਂ ਗੱਲ ਤੁਹਾਡੀ ਪਹਿਲੇ ਦਿਨ ਤੋਂ ਹੀ ਪਤਾ ਵੀਰੇ।
ਆ ਜਾ ਪੁੱਤ,
ਤੇ ਦੇਖ ਸਕਦੇ ਮੈਂ ਲੈ ਕੱਢੋ ਬਾਹਰ ਕੇਰਾਂ ਦੀ ਇਹਨੂੰ ਵੀ ਕਰਮਾਂ ਵਾਲੀ ਨੂੰ। ਤਿਆਰੀ ਤੁਰੀ ਬਹੁਤ ਸੋਹਣੀ ਮਹਿੰ ਦੀ ਕਰਮਾਂ ਵਾਲੀ ਦੀ, ਹਨਾ ਜੀ?
ਆ ਜਾ ਪੁੱਤ, ਆ ਜਾ।
ਹੂੰ, ਨਹੀਂ ਠੀਕ ਆ ਜੀ, ਓਕੇ ਆ ਜਾਵਾਂ ਬਾਈ। ਹੂੰ, ਨਹੀਂ ਦੁੱਧ ਵਾਲੀ ਮੈਂ ਦੱਸਦੀ ਆ ਬਈ, ਲਿਆਓ ਮੋੜ ਲਿਆਓ ਜੀ। ਠੀਕ ਹੈ ਜੀ। ਬਾਕੀ ਵੱਡੀ ਗੱਲ ਇਹ ਆ, ਮੈਂ ਦਾ ਚਗਾਠਾ ਜਗੂਠਾ ਬਹੁਤ ਚੰਗਾ, ਹਨਾ ਜੀ? ਹੂੰ। ਅੱਛਾ ਬਾਈ ਜਸਪ੍ਰੀਤ, ਇਹਦਾ ਰੇਟ ਕੀ ਕਰਾਂਗੇ ਫਿਰ?
ਇਹ ਦਵਾਂਗੇ ਇੱਕ ਪੱਚੀ ਨੂੰ ਜੀ।
ਇੱਕ ਪੱਚੀ ਦੀ ਲਾਡ ਪਿਆਰ ਕਰ ਦਾਂਗੇ ਥੋੜਾ ਬਹੁਤਾ।
ਹਾਂਜੀ। ਆ ਮਾਣ ਤਾਣ ਤਾਂ ਹੋਊਗਾ, ਘਰੇ ਆ ਜਾਂਦਾ ਹੁਣ ਤਾਂ।
ਠੀਕ ਹੈ, ਠੀਕ ਹੈ। ਲੈ ਮਿੱਤਰੋ, ਇੱਕ ਲੱਖ ਪੱਚੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋਊਗਾ, ਕਿਉਂਕਿ ਬਾਈ ਤੁਹਾਨੂੰ ਵੀ ਪਤਾ ਅਜਿਹੀਆਂ ਮਈਆਂ ਬਾਜ਼ਾਰ ਦੇ ਵਿੱਚ, ਪਿੰਡਾਂ ਦੇ ਵਿੱਚ, ਖੁਰਲੀਆਂ ਦੇ ਉੱਤੇ ਘੱਟ ਮੱਥੇ ਲੱਗਦੀਆਂ, ਕਿਉਂਕਿ ਆਪਾਂ ਮੰਡੀ ਜਾਂ ਆਮ ਕਿਤੇ ਜਾਂਦੇ ਹਾਂ ਤਾਂ ਇਹੋ ਜਿਹੀ ਮਹੀਂ ਦੇਖਣ ਨੂੰ ਆਮ ਮਿਲਦੀ ਆ, ਪਰ ਕਿੱਲਿਆਂ ਤੇ ਮੈਂ ਚੰਗੀ ਲੱਭਣੀ ਬਹੁਤ ਔਖੀ ਆ ਬਾਈ, ਸਾਫ਼ ਸੁਥਰੀ ਮੈਂ ਲੈਣੀ ਬਹੁਤ ਔਖੀ ਆ ਇਹ।
ਹਾਂਜੀ। ਦੁੱਧ ਨੂੰ ਦੁੱਧ ਨੂੰ ਖਰੀ ਰਹੂ ਪੂਰੀ, ਕਿਉਂਕਿ ਥਣ ਥੁਣ ਬਹੁਤ ਟੌਪ ਦਾ ਲੱਗਿਆ ਹੋਇਆ।
ਹਾਂਜੀ, ਦੋ ਨੰਬਰ ਤੇ ਆਹ ਪਹਿਲੇ, ਫਿਰ ਤਿੰਨ ਨੰਬਰ ਤੇ ਜਿਹੜੀ ਪਹਿਲਣੀ ਆ ਜੀ।
ਹਾਂਜੀ, ਇਹ ਪਹਿਲਣੀ ਆ, ਚਾਰ ਦੰਦ ਆ ਜੀ ਮੂੰਹ ਚੋਂ ਇਹ।
ਚਾ ਝੋਟੀ ਦੀ ਤਿਆਰੀ ਤੁਰੀ ਇਹਦੀ ਵੀ ਬੜੀ ਚੰਗੀ ਆ ਨਾ ਜੀ।
ਹਾਂਜੀ ਹਾਂਜੀ, ਹਲੇ ਹਫ਼ਤਾ ਲੈ ਜਾਣਾ, ਹਫ਼ਤਾ ਰਹਿੰਦਾ ਜੀ।
ਹੂੰ, ਬਹੁਤ ਸੋਹਣਾ ਲੇਵਾ ਕੀਤਾ ਪਹਿਲੇ ਸੂਏ ਵਿੱਚ ਹੀ। ਕੱਢਿਓ ਬਾਹਰ ਨੂੰ ਬਾਈ, ਤੋਰਿਓ ਮਾੜਾ ਜਿਹਾ। ਜਸਪ੍ਰੀਤ ਬਾਈ, ਇਹਦਾ ਕੋਈ ਰਿਕਾਰਡ ਮਿਲਿਆ ਆਪਾਂ ਨੂੰ ਕਿ ਨਹੀਂ ਮਿਲਿਆ ਜੀ?
ਨਹੀਂ ਬਾਈ, ਆਪਾਂ ਪੌਦੇ ਨਹੀਂ, ਕਿਉਂਕਿ ਰਿਕਾਰਡ ਦਾ ਜਿੰਨਾ ਚਿਰ ਜਾਂ ਤਾਂ ਆਪਣੇ ਘਰ ਦੀ ਉਹ ਫੇਰ ਪੈਂਦੇ ਆ ਜੀ।
ਜੀ ਇਹ ਤਾਂ ਗੱਲ, ਇਸੇ ਗੱਲ ਤੇ ਮੈਂ ਯਕੀਨ ਕਰਦਾ ਜੀ, ਜਿਹਨੇ ਜਿਹੜਾ ਆਪਾਂ ਹੱਥੀਂ ਬੱਚਾ ਪਾਲਿਆ, ਤਿਆਰ ਟੀਕਾ ਕਰਿਆ, ਆਪਾਂ ਨੂੰ ਤਾਂ ਉਹਦਾ ਪਤਾ ਹਨਾ।
ਹਾਂ, ਹੋਰ ਜੀ, ਉਹ ਐਵੇਂ ਲੋਕਾਂ ਨੂੰ ਆਪਾਂ ਕਹੀ ਜਾਈਏ ਫਲਾਣੇ ਦੀ ਆ ਧੌਂਕੇ ਦੀ ਆ।
ਹਾਂ ਸਿਆਣੀ, ਕਹਿਣ ਨੂੰ ਤਾਂ ਮੈਂ ਕੁਛ ਮਰਜ਼ੀ ਕਹਿ ਦਈਏ ਜੀ, ਕਹਿਣ ਤੇ ਮੈਂ
ਹਾਂਜੀ ਹਾਂਜੀ, ਆਪਾਂ ਤਾਂ ਨੈਣ ਨਾਲ ਸੀ ਡੰਗਰ ਦੇ ਅੰਗ ਪੈਰ ਦੇਖਦੇ ਆ।
ਹਾਂ ਬਸ ਵੀ ਦੁੱਧ ਦੀ ਪਰਖ ਕਰ ਲਈਦੀ ਹੈ ਨਾ ਜੀ।
ਆ ਜਾ ਪੁੱਤ,
ਹੂੰ, ਸਹੀ ਗੱਲ ਆ ਜੀ। ਦੁੱਧ ਤਾਂ ਝੋਟੀ ਬਾਰਾਂ ਤੇਰਾਂ ਕਿਲੋ ਪਹਿਲੇ ਸੂਏ ਵਿੱਚ ਦੇ ਜੂਗੀ ਬਾਈ।
ਦੇ ਦੂ ਦੇ ਦੂ ਆਰਾਮ ਨਾਲ ਜੀ, ਕਿਉਂਕਿ ਸਾਂਭੀ ਚੰਗੀ ਆ ਜੀ,
ਹੂੰ, ਤਿਆਰੀ ਤੁਰੀ ਬੜੀ ਚੰਗੀ ਹੈ। ਲਿਓ ਜੀ, ਵਾਕਈ ਚੀਜ਼ ਆ ਯਾਰ। ਠੀਕ ਆ ਬਾਈ, ਹੈ ਕਿਸੇ ਚੰਗੇ ਘਰਾਣੇ ਟਿਕਾਣੇ ਦੀ ਹੋਈ ਆ।
ਸਾਂਭੀ ਚੰਗੀ ਹੋਈ ਹੈ।
ਦੇਖੋ ਜੀ, ਡੰਗਰ ਚੰਗਾ ਜਿਹੜਾ ਉਹ ਲੈ ਕੇ ਵੇਚਣ ਦਾ ਸਵਾਦ ਵੱਖਰਾ, ਆਪਦੇ ਵੀ ਪੱਲੇ ਪੁੰਜ ਪਾਉਂਦਾ ਜੇ ਖੜ ਜਾਏਗਾ ਹੁਣ।
ਹਾਂਜੀ, ਇਹ ਤਾਂ ਹੈ ਬਾਈ।
ਹੂੰ, ਨਹੀਂ ਠੀਕ ਹੈ ਜੀ। ਅੱਛਾ ਬਾਈ ਜਸਪ੍ਰੀਤ, ਇਹਦਾ ਰੇਟ ਫਿਰ
ਇਹ ਦਵਾਂਗੇ, ਇਹ ਵੀ ਇੱਕ ਪੱਚੀ ਨੂੰ ਹੀ ਦਵਾਂਗੇ ਜੀ।
ਇੱਕ ਪੱਚੀ ਦੀ ਦਾ। ਜੇ ਕੋਈ ਜੋੜਾ ਲੈਣਾ ਗਿਆ ਮਾਨਤਨ ਕਰ ਦਿਆਂਗੇ ਥੋੜਾ ਜਿਹਾ ਖੁੱਲਾ ਡੁੱਲਾ।
ਹਾਂਜੀ ਹਾਂਜੀ ਹਾਂਜੀ, ਹੋ ਜਾਊਗਾ ਜੀ।
ਠੀਕ ਹੈ ਜੀ, ਠੀਕ ਹੈ ਬਾਈ। ਅੱਛਾ, ਇਹਦਾ ਚੋਣ ਚਾਣ ਲੱਗ ਕੱਢਿਆ, ਚੀਪਾ ਚੂਪਾ ਪਾਸ।
ਹਾਂ, ਚੀਪਾ ਵਧੀਆ, ਕਿਉਂਕਿ ਚੀਪਾ ਦੱਸ ਦਿੰਦਾ।
ਠੀਕ ਹੈ, ਓਕੇ, ਠੀਕ।
ਹਾਂਜੀ, ਥਣ ਵੀ ਕੱਟੀ ਵਧੀਆ ਕੱਢੂਗੀ।
ਹਫਤਾ ਲੈ ਜੂਗੀ ਹਜੇ, ਹਨਾ ਜੀ?
ਹਾਂਜੀ ਹਾਂਜੀ, ਕੱਟੀ ਕਿਉਂਕਿ ਠੰਡੀ ਬਹੁਤ ਆ ਜੀ, ਜਿਵੇਂ ਨਾ ਮਰਜ਼ੀ ਆਰਾਮ ਨਾਲ।
ਹੂੰ, ਅੱਛਾ ਇਹ ਤਾਂ ਹੋ ਗਈ। ਹੂੰ, ਓਪਰਾ ਕਰਦੀ ਥੋੜਾ ਜਿਹਾ।
ਹਾਂ
ਹੂੰ, ਨਹੀਂ ਠੀਕ ਹੈ ਜੀ, ਓਕੇ। ਅੱਛਾ, ਗਾਂ ਬਾਰੇ ਦੱਸੀਏ ਹੁਣ ਪਿੰਡ ਤੇ ਜੀ।
ਹਾਂਜੀ।
ਇਹ ਸੂਈ ਹੋਈ ਆ ਜੀ?
ਹਾਂਜੀ, ਇਹ ਸੂਈ ਹੋਈ ਆ ਜੀ।
ਠੀਕ ਹੈ ਜੀ। ਕਿੰਨੇ ਦੁੱਧ ਤੇ ਚੱਲਦੀ ਜਸਪ੍ਰੀਤ ਬਾਈ ਇਹ?
ਦੁੱਧ ਇਹਦੇ ਥੱਲੇ ਹੈਗਾ ਸੋਲਾਂ ਕਿੱਲੋ ਕੰਡੇ ਵਾਲਾ ਜੀ ਇਹਦੇ ਥੱਲੇ ਵੀ।
ਠੀਕ ਹੈ, ਮੈਂ ਤਾਂ ਵੱਧ ਸੋਚੀ ਬੈਠਾ ਜੀ, ਜਿਵੇਂ ਲੇਵਾ ਲੂਆ ਸੀਗਾ ਹਨਾ, ਲੇਵੇ ਤੋਂ ਤਾਂ ਐਂ ਲੱਗਦਾ ਜੀ ਬਾਈ ਤੇਈ ਕਿਲੋ ਹੋਊਗਾ।
ਹਾਂਜੀ ਹਾਂਜੀ। ਨਾ ਉਹ ਨਹੀਂ ਹੈਗਾ ਜਿਵੇਂ ਤੁਹਾਨੂੰ ਇੱਥੇ ਕਹਿ ਤਾ ਮਗਰੋਂ ਫੇਸ ਕੱਲ੍ਹ ਨੂੰ ਆਊਗਾ, ਅੱਧਾ ਲੇਵਾ ਹੋਊਗਾ, ਇਹ ਗੱਲ ਨਹੀਂ ਹੈਗਾ। ਆਪਣੇ ਕੋਲ ਆਪਣਾ ਟਾਈਮ ਦਾ ਟਾਈਮ ਆਪ ਹੀ ਖਰਾ।
ਹਾਂ, ਨਹੀਂ ਸਹੀ ਆ ਬਾਈ। ਹਾਂ, ਇਹ ਗੱਲ ਬਾਈ ਦੀ ਮੈਂ ਤੁਹਾਨੂੰ ਦੋ ਸੌ ਪਰਸੈਂਟ ਗਰੰਟੀ ਦੇ ਸਕਦਾ ਬਾਈ ਜਸਪ੍ਰੀਤ ਦੀ, ਕਿਉਂਕਿ ਬਾਈ ਜਸਪ੍ਰੀਤ ਵਪਾਰ ਜ਼ਰੂਰ ਕਰਦਾ।
ਹਾਂ ਹਾਂਜੀ।
ਹਾਂ, ਵਪਾਰੀ ਆਪਾਂ ਨੂੰ ਬਦਨਾਮ ਹੁੰਦੇ ਆ ਵੀ ਵਪਾਰੀ ਐਂ ਕਰ ਦਿੰਦੇ ਤੇ ਵਪਾਰੀ ਜਿਉਂ ਕਰ ਦਿੰਦੇ, ਪਰ ਇੱਕ ਗੱਲ ਨੋਟ ਰੱਖਿਓ ਦਰਸ਼ਕ ਵੀਰੋ, ਵਪਾਰੀ ਕੋਈ ਕੋਈ ਇਹੋ ਜਿਹੇ ਇਨਸਾਨ ਵੀ ਮੇਰੇ ਭਰਾ ਪਏ ਆ ਜਿਹੜੇ ਇੱਕ ਸੱਚੀ ਸੁੱਚੀ ਨੀਤ ਦੇ ਨਾਲ ਕੰਮ ਕਰਦੇ, ਨਫਾ ਇੱਕ ਪਾਸੇ ਰਹਿ ਗਿਆ, ਉਹ ਤੁਹਾਡੇ ਬਾਰੇ ਸੋਚਦੇ ਆ ਵੀ ਅਗਲੇ ਦੇ ਪੱਲੇ ਕੁਝ ਪਵੇ।
ਆਇਓ ਬਾਕੀ।
ਤੇ ਇਹ ਸੋਚ ਬਾਈ ਜਸਪ੍ਰੀਤ ਦੀ ਆ।
ਆਇਓ।
ਵੇਖੋ ਜਸਪ੍ਰੀਤ ਮਿੱਤਰੋ, ਕੰਡੇ ਤੇ ਲਾ ਕੇ ਚੋਣ ਵਾਲਾ ਦੁੱਧ ਸੋਲਾਂ ਕਿਲੋ ਮਿਲੂਗਾ ਤੁਹਾਨੂੰ। ਵੇਖੋਗੇ ਤੁਰਦੀ ਨਾ ਭਲਵਾਨਾਂ ਵਾਂਗੂ। ਲਿਆ ਜੀ ਬਾਈ, ਕਿਆ ਬਾਤ ਆ ਯਾਰ। ਬੱਚਾ ਇਹਦੇ ਮਗਰ ਵੱਛੀ ਆ ਗਈ ਜੀ।
ਹਾਂਜੀ, ਬੱਚੇ ਮਗਰ।
ਠੀਕ ਹੈ। ਸੂਈ ਕਿੰਨੇ ਕੁ ਟਾਈਮ ਦੀ ਹੋਊਗੀ ਜਸਪ੍ਰੀਤ ਬਾਈ?
ਇਹਨੂੰ ਹੋ ਗਏ ਹੋਣਗੇ ਵੀਹ ਪੱਚੀ ਦਿਨ ਜੀ।
ਵੀਹ ਪੱਚੀ ਦਿਨ ਹੋ ਗਏ।
ਹਾਂ ਆਇਓ।
ਵੱਛੀ ਚੰਗੀ ਭਲੀ ਆ ਹਨਾ?
ਹਾਂਜੀ
ਠੀਕ ਹੈ। ਹੂੰ, ਦੁੱਧ ਚੰਗਾ ਪਿਆ ਹੋਇਆ। ਹੂੰ, ਨਹੀਂ ਠੀਕ ਹੈ ਬਾਈ, ਪੰਜਾਬ ਵਾਲੀ ਆ, ਇਹਨੂੰ ਕਹਿੰਦੇ ਆ ਪੰਜਾਬ ਵਾਲੀ ਮਿੱਤਰੋ।
ਹਾਂ
ਰੰਗ ਲਾਲ ਵੇਖ ਕੇ ਪੰਜਾਬ ਵਾਲੀ ਨਹੀਂ ਮੈਂ ਮੰਨਦਾ ਹੁੰਦਾ, ਮੈਂ ਮੈਂ ਕਰੈਕਟਰ ਵੇਖ ਕੇ ਆਵਾਜ਼ ਦਿੰਦਾ ਹੁੰਦਾ ਵੀ ਪਸ਼ੂ ਕੀ ਚੀਜ਼ ਆ। ਆਹ ਵੱਛੀ ਆ ਮਿੱਤਰੋ ਇਹਦੇ ਮਗਰ। ਹੁਣ ਅੱਜ ਚੰਗੀ ਵੱਛੀ ਬਾਜ਼ਾਰ ਦੇ ਵਿੱਚੋਂ ਜਰਸੀ ਲੈਣ ਜਾਂਦੇ ਬਾਈ, ਵੱਛੀ ਕਿਸੇ ਚੰਗੇ ਸੀਮਨ ਦੀ ਹੋਊਗੀ ਹਨਾ?
ਹਾਂਜੀ ਹਾਂਜੀ।
ਹੂੰ, ਅੱਛਾ, ਕੀ ਰੇਟ ਦੀ ਦੇ ਦਈਏ ਮਹਾਰਾਜ?
ਇਹਦਾ ਮੁੱਲ ਹੈਗਾ ਇੱਕ ਨੱਬੇ ਆ ਜੀ।
ਨੱਬੇ ਹਜ਼ਾਰ ਰੁਪਏ ਜੀ।
ਹਾਂਜੀ।
ਮਾਣ ਤਾਣ ਵਿੱਚੋਂ ਹੋ ਜਾਊਗਾ?
ਮਾਣ ਤਾਣ ਤਾਂ ਹੋਊਗਾ ਘਰੇ ਆਇਆਂ ਦਾ ਜੀ।
ਠੀਕ ਹੈ ਬਾਈ, ਠੀਕ ਹੈ।
ਹਾਂ
ਦੁੱਧ ਆਹ ਕੰਡਾ ਦਿਖਾ ਦੇ ਇੱਕ ਵਾਰੀ ਮਿੱਤਰੋ ਫਿਰ।
ਹਾਂਜੀ।
ਆਹ ਜਿਹੜਾ ਕੰਡਾ ਤੁਹਾਨੂੰ ਦਿਸਦਾ ਪਿਆ ਨਾ, ਹਾਂ, ਇਹ ਨਹੀਂ ਹੈਗਾ ਤੁਹਾਨੂੰ ਲੀਟਰ ਮਨਾਏ ਜਾਣਗੇ।
ਇਹ ਕੰਡੇ ਵਾਲਾ ਦੁੱਧ ਆਪਣਾ ਉਹ ਨਹੀਂ ਹੈਗਾ ਕਹਿਣ ਕਹਾਉਣ ਵਾਲਾ। ਹਾਂ
ਚੋ ਕੇ ਸਿੱਧੀ ਬਾਲਟੀ ਕੰਡੇ ਤੇ ਆਊਗੀ, ਕੰਡੇ ਤੋਂ ਬਾਲਟੀ ਖਾਲੀ ਹੋ ਕੇ ਖਾਲੀ ਬਾਲਟੀ ਫਿਰ ਤੁਹਾਨੂੰ ਦਿਖਾਈ ਜਾਊਗੀ ਵੀ ਆਹ ਇੰਨਾ ਦੁੱਧ ਇਹਦੇ ਥੱਲੇ ਆ ਮਿੱਤਰੋ।
ਹਾਂ ਹਾਂਜੀ। ਹਾਂ
ਜਿਹੜਾ ਤੁਹਾਡੇ ਘਰੇ ਦੁੱਧ ਆਊਗਾ ਉਹ ਖਰਾ ਦੁੱਧ ਆਊਗਾ। ਦੋ ਦੋ ਕਿਲੋ ਦਾ ਤਾਂ ਫਰਕ ਹੀ ਨਿਕਲ ਜਾਂਦਾ ਬਾਈ ਹਨਾ, ਕਈ ਕਈ ਵਾਰੀ ਚੋ ਕੇ ਲਿਆਈਏ ਤਾਂ।
ਨਿਕਲ ਨਿਕਲ ਜਾਂਦਾ ਜੀ, ਵੱਧ ਨਿਕਲ ਜਾਂਦਾ। ਹਾਂ
ਹਾਂ, ਅੱਛਾ ਜਸਪ੍ਰੀਤ ਬਾਈ, ਨੰਬਰ ਕਿੰਨਾ?
ਕਹਿਣ ਨੂੰ ਤਾਂ ਹੁਣ ਇਹਦਾ ਵੀਹ ਬਾਈ ਕਹਿ ਲਈ, ਉਹਦਾ ਕੋਈ ਫਾਇਦਾ ਨਹੀਂ ਬਾਈ।
ਮੈਂ
ਹਾਂ, ਅਗਲਾ ਆਵੇ ਤਾਂ ਇੱਥੇ ਮਨ ਖੁਸ਼ ਹੋਵੇ ਯਾਰ ਵੀ ਜੋ ਕੋਈ ਕਿਹਾ ਹੈਗਾ।
ਸਹੀ ਗੱਲ ਆ ਜੀ। ਮੈਂ ਤਾਂ ਇਹ ਗੱਲ ਆ ਨਾ ਵੀ ਮੰਨ ਲਓ ਜੇ ਤੁਸੀਂ ਵੀਹ ਵੀ ਕਹਿ ਦਿੰਦੇ ਲੋਕ ਮੰਨੂਗਾ ਅਗਲਾ, ਜਿੰਨੀ ਤਿਆਰੀ ਚੰਗੀ ਹੈ ਬੱਚੇ।
ਹਾਂ ਹਾਂਜੀ ਹਾਂਜੀ, ਉਹਦਾ ਕੋਈ ਫਾਇਦਾ ਨਹੀਂ ਗਾ ਜੀ।
ਹਾਂਜੀ, ਨੰਬਰ ਕਿੰਨਾ ਜਸਪ੍ਰੀਤ ਬਾਈ ਆਪਣਾ
ਹਾਂ ਆਪਣਾ ਹੈਗਾ ਚੁਰਾਸੀ ਤਿੰਨ ਚੌਹੱਤਰ ਉਨਾਨਵੇਂ ਅੱਠ ਸੌ ਬਾਰਾਂ ਜੀ।
ਜੀ? ਇੱਕ ਵਾਰੀ ਹੋਰ ਬੋਲ ਦਿਓ ਜੀ।
ਚੁਰਾਸੀ ਤਿੰਨ ਚੌਹੱਤਰ ਉਨਾਨਵੇਂ ਅੱਠ ਸੌ ਬਾਰਾਂ ਜੀ।
ਜੀ ਠੀਕ ਹੈ ਬਈ, ਇਸ ਨੰਬਰ ਤੇ ਕਰ ਲਓ ਜਸਪ੍ਰੀਤ ਬਾਈ ਦੇ ਨਾਲ ਤੁਸੀਂ ਗੱਲਬਾਤ। ਤੇ ਇਹ ਸੀਗੀ ਅੱਜ ਦੀ ਵੀਡੀਓ ਮਿੱਤਰੋ, ਪਿੰਡ ਬੋਪਾਰਾਏ ਕਲਾਂ ਦੇ ਵਿੱਚੋਂ, ਜ਼ਿਲ੍ਹੇ ਲੁਧਿਆਣੇ ਦਾ ਤੇ ਤਹਿਸੀਲ ਜਗਰਾਉਂ ਦਾ ਮਨਮੱਤਾ ਨਗਰ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਜੁੜੇ ਰਹੋ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ।